ਲਗਾਤਾਰ ਪੈ ਰਹੇ ਮੀਂਹ ਨੇ ਪੰਜਾਬੀਆਂ ਦੀ ਚਿੰਤਾ ਵਧਾ ਦਿੱਤੀ ਹੈ। ਸੁਲਤਾਨਪੁਰ ਲੋਧੀ ਦੇ ਮੰਡ ਖੇਤਰ ਵਿੱਚ ਬਿਆਸ ਦਰਿਆ ਨੇ ਆਪਣਾ ਰੁਦਰ ਰੂਪ ਦਿਖਾਉਂਦਿਆਂ ਪਿੰਡ ਬਾਊਪੁਰ ਜਦੀਦ ਨੇੜੇ ਐਡਵਾਂਸ ਬੰਨ੍ਹ ਟੁੱਟ ਗਿਆ। ਹੜ੍ਹ ਦਾ ਪਾਣੀ ਤੇਜ਼ੀ ਨਾਲ ਖੇਤਾਂ 'ਚ ਵੜ ਰਿਹਾ ਹੈ ਅਤੇ ਕਿਸਾਨਾਂ ਦੀਆਂ ਮਹੀਨਿਆਂ ਦੀ ਮਿਹਨਤ ਇੱਕ ਪਲ ਦੇ ਵਿੱਚ ਬਰਬਾਦ ਹੋਣ ਦੀ ਕਗਾਰ ਤੇ ਹੈ। ਪੀਟੀਸੀ ਨਿਊਜ਼ ਵੱਲੋਂ ਇਸ ਸੰਬੰਧੀ ਜ਼ਮੀਨੀ ਪੱਧਰ ਤੇ ਜਾ ਕੇ ਜਾਇਜ਼ਾ ਲਿਆ ਗਿਆ। ਜਾਣਕਾਰੀ ਅਨੁਸਾਰ ਸਵੇਰ ਦੇ ਸਮੇਂ ਦਰਿਆ ਦਾ ਪਾਣੀ ਚੜ੍ਹਦਾ ਗਿਆ ਅਤੇ ਅਖੀਰਕਾਰ ਬਾਊਪੁਰ ਜਦੀਦ ਦੇ ਨੇੜੇ ਬੰਨ੍ਹ ਦਾ ਹਿੱਸਾ ਟੁੱਟ ਗਿਆ। ਪਾਣੀ ਦੇ ਤੂਫਾਨੀ ਰੂਪ ਨੇ ਖੇਤਾਂ ਨੂੰ ਨਿਗਲਣਾ ਸ਼ੁਰੂ ਕਰ ਦਿੱਤਾ। ਚੌਦਾਂ ਤੋਂ ਪੰਦਰਾਂ ਪਿੰਡ ਇਸ ਹੜ੍ਹ ਨਾਲ ਸਿੱਧੇ ਪ੍ਰਭਾਵਿਤ ਹੋਣ ਦਾ ਖਤਰਾ ਹੈ। ਧਾਨ, ਮੱਕੀ, ਗੰਨਾ ਤੇ ਹੋਰ ਫਸਲਾਂ ਜਿਨ੍ਹਾਂ ਨੂੰ ਕਿਸਾਨਾਂ ਨੇ ਪੁੱਤਾਂ ਵਾਂਗ ਪਾਲਿਆ ਸੀ, ਹੁਣ ਪਾਣੀ ਵਿੱਚ ਡੁੱਬਣ ਲੱਗੀਆਂ ਨੇ। ਪਾਣੀ ਦੇ ਓਵਰਫਲੋ ਹੋਣ ਬਾਰੇ ਕਿਸਾਨਾਂ ਨੇ ਦੱਸਿਆ ਕਿ ਰਾਤ ਤੋਂ ਹੀ ਪਾਣੀ ਵੱਧਦਾ ਵੇਖਿਆ ਗਿਆ। ਅਸੀਂ ਸੋਚਿਆ ਸੀ ਕਿ ਰੁਕ ਜਾਏਗਾ, ਪਰ ਹੁਣ ਬੰਨ੍ਹ ਟੁੱਟ ਗਿਆ। ਹੁਣ ਜੋ ਬਚਿਆ ਉਹੀ ਆਪਣੀ ਉਮੀਦ ਹੈ। ਹੜ੍ਹ ਦੇ ਪਾਣੀ ਦੇ ਸਾਹਮਣੇ ਕਿਸਾਨ ਹੱਥ ਜੋੜ ਕੇ ਖੜ੍ਹੇ ਰਹੇ। ਕੁਝ ਆਪਣੇ ਘਰਾਂ ਦਾ ਸਮਾਨ ਛੱਤਾਂ ਤੇ ਚੜ੍ਹਾ ਰਹੇ ਨੇ, ਕੁਝ ਆਪਣੇ ਖੇਤਾਂ ਵਿੱਚ ਜਾ ਕੇ ਬੰਨ੍ਹ ਬੰਨ੍ਹਣ ਦੀ ਕੋਸ਼ਿਸ਼ ਕਰ ਰਹੇ ਨੇ। ਲੋਕ ਪਾਣੀ ਚਿੱਕੜ ਵਿੱਚ ਬੰਨ੍ਹ ਤੇ ਹੌਸਲਾ ਹਾਰੇ ਨਹੀਂ। ਇਸ ਦੌਰਾਨ ਇੱਕ ਬਜ਼ੁਰਗ ਨੇ ਭਾਵੁਕ ਹੁੰਦਿਆਂ ਕਿਹਾ ਕਿ ਇਹ ਫਸਲਾਂ ਸਾਡੇ ਲਈ ਸਿਰਫ ਅਨਾਜ ਨਹੀਂ, ਸਾਡੇ ਸੁਪਨੇ, ਸਾਡੀ ਰੋਟੀ, ਸਾਡਾ ਭਵਿੱਖ ਨੇ। ਪ੍ਰਸ਼ਾਸਨ ਹਾਲਾਤ ਤੇ ਨਿਗਰਾਨੀ ਕਰ ਰਿਹਾ ਹੈ, ਪਰ ਦਰਿਆ ਦੀਆਂ ਲਹਿਰਾਂ ਕਿਸੇ ਹੁਕਮ ਦੀ ਮੁਹਤਾਜ ਨਹੀਂ। ਲੋਕ ਸਰਕਾਰਾਂ ਤੋਂ ਉਮੀਦ ਛੱਡ ਚੁੱਕੇ ਨੇ ਤੇ ਆਪਣੇ ਆਪ ਹੀ ਟੁੱਟੇ ਬੰਨ੍ਹ ਨੂੰ ਬੰਨ੍ਹ ਰਹੇ ਨੇ। ਨਹਿਰੀ ਵਿਭਾਗ ਦੇ ਵੱਲੋਂ ਵੀ ਹੜ੍ਹ ਨੂੰ ਰੋਕਣ ਲਈ ਲਗਾਏ ਗਏ ਸਟੱਡਾਂ ਤੋਂ ਵੀ ਹੁਣ ਪਾਣੀ ਉੱਪਰ ਵਹਿਣਾ ਸ਼ੁਰੂ ਹੋ ਚੁੱਕਾ ਹੈ ਤੇ ਅਜਿਹੇ ਵਿੱਚ ਹਾਲਾਤ ਬਣ ਰਹੇ ਨੇ ਜੋ ਕਿ ਦੋ ਹਜ਼ਾਰ ਤੇਈ ਦੀ ਤਰ੍ਹਾਂ ਹੜ੍ਹ ਦੇ ਵਿੱਚ ਹਾਲਾਤ ਬਣੇ ਸੀ। ਇੱਕ ਵਾਰ ਫਿਰ ਤੋਂ ਝੋਨੇ ਦੀ ਫਸਲ ਨੂੰ ਭਾਰੀ ਨੁਕਸਾਨ ਪਹੁੰਚੇਗਾ। ਕਿਸਾਨਾਂ ਵੱਲੋਂ ਆਪਣੇ ਪੱਧਰ ਤੇ ਆਪ ਹੀ ਟਰੈਕਟਰਾਂ ਟਰਾਲੀਆਂ ਨਾਲ ਮਿੱਟੀ ਪਾ ਕੇ ਆਰਜ਼ੀ ਬੰਨ੍ਹ ਨੂੰ ਮਜ਼ਬੂਤ ਕਰਨ ਦੇ ਯਤਨ ਕੀਤੇ ਜਾ ਰਹੇ ਨੇ, ਪਰ ਪਾਣੀ ਦੇ ਤੇਜ਼ ਵਹਾਅ ਅੱਗੇ ਇਹ ਆਰਜ਼ੀ ਬੰਨ੍ਹ ਵੀ ਕਮਜ਼ੋਰ ਪੈਣ ਲੱਗ ਪਏ ਨੇ। ਕਿਸਾਨਾਂ ਵੱਲੋਂ ਦਿਨ ਰਾਤ ਬੰਨਾਂ ਤੇ ਆਪਣੇ ਤੌਰ ਤੇ ਪਹਿਰੇ ਲਗਾ ਕੇ ਹੜ੍ਹ ਦੀ ਸਥਿਤੀ ਤੇ ਪੂਰੀ ਨਜ਼ਰ ਰੱਖੀ ਹੋਈ ਹੈ ਤਾਂ ਕਿ ਜੇ ਰਾਤ ਨੂੰ ਵੀ ਕਿਤੇ ਪਾਣੀ ਦਾ ਪੱਧਰ ਜ਼ਿਆਦਾ ਵੱਧ ਜਾਵੇ ਤਾਂ ਉਸ ਸਥਿਤੀ ਨੂੰ ਨਿਪਟਿਆ ਜਾ ਸਕੇ। ਗੱਲ ਨੌਸ਼ਹਿਰਾ ਪੱਤਣ ਦੀ ਵੀ ਕੀਤੀ ਜਾਵੇ ਤਾਂ ਉੱਥੇ ਦੇ ਨੇੜਲੇ ਬਿਆਸ ਦਰਿਆ ਵਿੱਚ ਧੂਸੀ ਬੰਨ੍ਹ ਟੁੱਟਣ ਕਾਰਨ ਗੁਰਦਾਸਪੁਰ ਜ਼ਿਲ੍ਹੇ ਦੇ ਪਿੰਡ ਟਾਂਡਾ ਅਤੇ ਦੋਈਵਾਲ ਵਿੱਚ ਪਾਣੀ ਵੜ ਗਿਆ। ਤੇਜ਼ ਰਫ਼ਤਾਰ ਨਾਲ ਆਏ ਪਾਣੀ ਨੇ ਖੇਤਾਂ 'ਚ ਛੇ ਫੁੱਟ ਤੋਂ ਵੱਧ ਪਾਣੀ ਭਰ ਦਿੱਤਾ, ਜਿਸ ਨਾਲ ਸੌ ਏਕੜ ਤੋਂ ਵੱਧ ਧਾਨ ਅਤੇ ਗੰਨੇ ਦੀ ਫਸਲ ਪੂਰੀ ਤਰ੍ਹਾਂ ਬਰਬਾਦ ਹੋ ਗਈ ਹੈ। ਪਾਣੀ ਦੇ ਦਬਾਅ ਕਾਰਨ ਕਮਜ਼ੋਰ ਸਥਾਨ ਤੋਂ ਬੰਨ੍ਹ ਟੁੱਟ ਗਿਆ ਅਤੇ ਅਚਾਨਕ ਖੇਤਾਂ ਵਿੱਚ ਪਾਣੀ ਵੜ ਗਿਆ। ਇਸ ਹਾਲਾਤ ਨੂੰ ਦੇਖਦੇ ਹੋਏ ਪਿੰਡ ਵਾਸੀਆਂ ਅਤੇ ਪ੍ਰਸ਼ਾਸਨ ਨੇ ਮਿਲ ਕੇ ਮਿੱਟੀ ਅਤੇ ਬੋਰੀਆਂ ਨਾਲ ਬੰਨ੍ਹ ਦੀ ਮੁਰੰਮਤ ਦਾ ਕੰਮ ਸ਼ੁਰੂ ਕੀਤਾ। ਇਲਾਕਾ ਨਿਵਾਸੀਆਂ ਦਾ ਕਹਿਣਾ ਹੈ ਕਿ ਜੇਕਰ ਬੰਨ੍ਹ ਨੂੰ ਜਲਦੀ ਮਜ਼ਬੂਤ ਨਾ ਕੀਤਾ ਗਿਆ ਤਾਂ ਪਾਣੀ ਘਰਾਂ ਤੱਕ ਵੀ ਪਹੁੰਚ ਸਕਦਾ ਹੈ। ਕਿਸਾਨਾਂ ਨੇ ਪੰਜਾਬ ਸਰਕਾਰ ਨੂੰ ਅਪੀਲ ਕੀਤੀ ਕਿ ਦੋ ਹਜ਼ਾਰ ਤੇਰਾਂ ਵਾਲੇ ਹੜ੍ਹ ਵਰਗੇ ਹਾਲਾਤ ਤੋਂ ਬਚਣ ਲਈ ਘੁੱਸੀ ਬੰਨ੍ਹ ਦੀ ਮੁਰੰਮਤ ਅਤੇ ਮਜ਼ਬੂਤੀ ਲਈ ਤੁਰੰਤ ਕਾਰਵਾਈ ਕੀਤੀ ਜਾਵੇ। ਜ਼ਿਕਰ ਮੌਜੂਦਾ ਮੌਸਮ ਦਾ ਵੀ ਕਰੀਏ ਤਾਂ ਇਹ ਵੀ ਚਿੰਤਾ ਵਧਾਉਣ ਵਾਲਾ ਹੈ। Punjab 'ਚ ਅੱਜ ਸਵੇਰ ਤੋਂ ਹੀ ਕਈ ਜ਼ਿਲ੍ਹਿਆਂ 'ਚ ਭਾਰੀ ਮੀਂਹ ਪੈ ਰਿਹਾ ਹੈ ਅਤੇ ਅਸਮਾਨ 'ਚ ਕਾਲੇ ਬੱਦਲ ਛਾਏ ਹੋਏ ਨੇ। ਮੌਸਮ ਨੇ ਕਰਵਟ ਬਦਲ ਰਹੀ ਹੈ ਅਤੇ ਕਈ ਜ਼ਿਲ੍ਹਿਆਂ 'ਚ ਰਾਤ ਤੋਂ ਹੀ ਮੀਂਹ ਪੈ ਰਿਹਾ ਹੈ। ਇਸ ਦੇ ਮੱਦੇਨਜ਼ਰ ਵਿਭਾਗ ਵੱਲੋਂ ਤੇਰਾਂ ਅਗਸਤ ਤੋਂ ਲੈ ਕੇ ਪੰਦਰਾਂ ਅਗਸਤ ਤੱਕ ਭਾਰੀ ਮੀਂਹ ਦਾ ਯੈਲੋ ਅਲਰਟ ਜਾਰੀ ਕੀਤਾ ਗਿਆ। ਇਹਨਾਂ ਤਰੀਕਾਂ ਨੂੰ ਬਿਜਲੀ ਚਮਕਣ ਅਤੇ ਗਰਜ ਨਾਲ ਪਠਾਨਕੋਟ, ਰੂਪਨਗਰ, ਹੁਸ਼ਿਆਰਪੁਰ, ਐਸਏਐਸ ਨਗਰ, ਅੰਮ੍ਰਿਤਸਰ, ਗੁਰਦਾਸਪੁਰ, ਕਪੂਰਥਲਾ ਅਤੇ ਜਲੰਧਰ 'ਚ ਭਾਰੀ ਮੀਂਹ ਦੀ ਚੇਤਾਵਨੀ ਜਾਰੀ ਕੀਤੀ ਗਈ ਹੈ। ਵਿਭਾਗ ਦੇ ਵੱਲੋਂ ਇਸ ਦੌਰਾਨ ਲੋਕਾਂ ਨੂੰ ਸਾਵਧਾਨ ਰਹਿਣ ਦੀ ਵੀ ਅਪੀਲ ਕੀਤੀ ਗਈ ਹੈ।